ਹੈਲੋ, ਸਤਿ ਸ੍ਰੀ ਅਕਾਲ ਜੀ। cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਆਪਾਂ ਪਹਿਲਾਂ ਤੁਹਾਡੇ ਨਾਮ ਬੋਲ ਦਿੰਨੇ। ਜਸਵਿੰਦਰ ਕੌਰ ਮਾਲਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਜਸ ਜਸ਼ਨ ਹਸਾਨ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ ਬਰਨਾਲੇ ਵਾਲੇ, ਹੁਣ ਤਾਂ ਕੈਨੇਡਾ ਵਾਲੀ ਹੈ ਜੀ, ਕੈਨੇਡਾ ਵਾਲੇ ਹਨਾ। ਤੇ ਹਾਂਜੀ ਦੀਦੀ, ਆਪਾਂ ਪਹਿਲਾਂ ਵੀ ਨਾ ਵਾਸਲੀਨ ਤਾਂ ਆਪਾਂ ਫੇਸ ਤੇ ਨਾਰਮਲੀ ਲਗਾਉਂਦੇ ਆ, ਬਹੁਤ ਲੋਕ ਲਗਾਉਂਦੇ ਆ, ਕੋਈ ਪ੍ਰੋਬਲਮ ਨਹੀਂ ਹੁੰਦੀ ਇਹਦੇ ਨਾਲ। ਤੇ ਬਾਕੀ ਆਪਾਂ ਜਿਵੇਂ ਕੌਫੀ ਵੀ ਆਪਾਂ ਲਗਾਉਂਦੇ ਹੀ ਆ ਫੇਸ ਦੇ ਉੱਪਰ, ਤੇ ਝੁਰੜੀਆਂ ਨੂੰ ਵਧੀਆ ਫਰਕ ਪਊਗਾ, ਜ਼ਰੂਰ ਲਗਾ ਸਕਦੇ ਆ। ਕਿਰਨਦੀਪ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ ਬਹੁਤ ਬਹੁਤ ਧੰਨਵਾਦ ਜੀ। ਸੁਖਵੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜ਼ੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਸੁਖਮਨ ਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਐਬੀ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਨੂੰ ਇੰਨੇ ਕਮੈਂਟ ਆਏ ਸੀ ਤੇ ਆਪਾਂ ਤੁਹਾਡੇ ਨਾਮ ਬੋਲਤੇ ਆ। ਤੁਸੀਂ ਵੀ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜਿਹੜੇ ਵੀਡੀਓ ਦੇਖਦੇ ਆ ਭੈਣ ਭਾਈ, ਕਿਉਂਕਿ ਵੀਡੀਓ ਤਾਂ ਬਹੁਤ ਦੇਖਦੇ ਆ ਪਰ ਕਮੈਂਟ ਤੁਸੀਂ ਬਹੁਤ ਘੱਟ ਕਰਦੇ ਹੋ ਜੀ। ਤੁਸੀਂ ਵੀ ਕਮੈਂਟ ਕਰਿਆ ਕਰੋ, ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ ਆ। ਤੁਹਾਨੂੰ ਪਤਾ ਹੀ ਆ ਕਿ ਜਿਹੜੇ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ, ਆਪਾਂ ਉਹਨਾਂ ਦਾ ਡੇਲੀ ਨਾਮ ਬੋਲਦੇ ਆ। ਤੇ ਤੁਸੀਂ ਵੀ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ, ਆਪਾਂ ਤੁਹਾਡਾ ਵੀ ਨਾਮ ਬੋਲਿਆ ਕਰਾਂਗੇ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਜਿਵੇਂ ਸਕਿਨ ਦੇ ਉੱਪਰ ਬਹੁਤ ਜ਼ਿਆਦਾ ਕਾਲਾਪਨ ਆ, ਹੁਣ ਜਿਵੇਂ ਮੌਸਮ ਹੀ ਇਦਾਂ ਦਾ ਆ ਗਿਆ ਹਨਾ, ਤੇ ਅੱਗੇ ਆਪਾਂ ਨੂੰ ਆਏ ਆ ਕਿ ਚਲੋ ਆਪਣਾ ਵਧੀਆ ਹੋਵੇ, ਮਤਲਬ ਪ੍ਰੋਗਰਾਮ ਸ਼ੁਰੂ ਹੋ ਗਏ ਆ ਵਿਆਹਾਂ ਸ਼ਾਦੀਆਂ ਦੇ, ਤੇ ਐਂ ਹੁੰਦਾ ਕਿ ਚਲੋ ਸੋਹਣੇ ਲੱਗੀਏ। ਤੇ ਆਪਾਂ ਇੱਕ ਛੋਟੀ ਜਿਹੀ ਰੈਮੇਡੀ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ, ਬਹੁਤ ਵਧੀਆ, ਤੁਹਾਡਾ ਰੰਗ ਬਹੁਤ ਜ਼ਿਆਦਾ ਗੋਰਾ ਹੋ ਜਾਊਗਾ ਤੇ ਝੁਰੜੀਆਂ ਤੋਂ ਵੀ ਕਾਫੀ ਹੱਦ ਤੱਕ, ਜਿਵੇਂ ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਸਾਡੇ ਝੁਰੜੀਆਂ ਜਿਹੀਆਂ ਹੋ ਗਈਆਂ, ਫੇਸ ਗਲੋ ਨਹੀਂ ਆਂਦਾ ਬਿਲਕੁਲ ਵੀ। ਤੇ ਬਹੁਤ ਵਧੀਆ ਚੀਜ਼ਾਂ ਆਪਾਂ ਬਸ ਦੋ ਤਿੰਨ ਚੀਜ਼ਾਂ ਤੋਂ ਪੈਕ ਤਿਆਰ ਕਰਾਂਗੇ ਤੇ ਤੁਹਾਨੂੰ ਝਟਪਟ ਵਾਲਾ ਗਲੋ, ਜਿਵੇਂ ਕਿ ਕਿਤੇ ਵੀ ਆਪਾਂ ਜਾਣਾ ਹੈ ਤੇ ਆਪਾਂ ਉਦੋਂ ਹੀ ਲਗਾ ਕੇ ਤੇ ਆਪਾਂ ਜਾ ਸਕਦੇ ਹਾਂ, ਬਹੁਤ ਹੀ ਜ਼ਿਆਦਾ ਛੇਤੀ ਗਲੋ ਆਊਗਾ। ਜਿਵੇਂ ਆਪਾਂ ਫੇਸ਼ੀਅਲ ਕਰਵਾ ਕੇ ਆਉਣੇ ਆ, ਮਤਲਬ ਆਪਾਂ ਕਹਿੰਦੇ ਪਾਰਲਰ ਚੋਂ ਆਏ ਆ, ਉਹ ਵੀ ਕਹਿਣਗੇ ਇੱਕ ਦੋ ਦਿਨਾਂ ਬਾਅਦ ਗਲੋ ਆਊਗਾ, ਪਰ ਜਿਹੜਾ ਆਪਣਾ ਫੇਸ਼ੀਅਲ ਹੀ ਸਮਝ ਲਓ ਤੁਸੀਂ ਇਹ, ਤੇ ਤੁਹਾਡੇ ਝਟਪਟ ਹੀ ਗਲੋ ਆ ਜਾਊਗਾ। ਦੇਖੀ ਜਾਇਓ ਤੁਸੀਂ, ਲਗਾਉਣ ਸਾਰ ਗਲੋ ਆਊਗਾ।
ਤੇ ਆਪਾਂ ਘਰ ਦੀਆਂ ਹੀ ਚੀਜ਼ਾਂ ਐ, ਜਿਹੜੀਆਂ ਭੈਣਾਂ ਮੇਰੀਆਂ ਵੀਡੀਓ ਦੇਖਦੀਆਂ ਉਹਨਾਂ ਕੋਲੇ ਆ ਸਾਰੀਆਂ ਚੀਜ਼ਾਂ ਹੋਣਗੀਆਂ, ਠੀਕ ਹੈ। ਤੇ ਆਹ ਦੇਖੋ ਜੀ, ਆਹ ਆਪਾਂ ਦਹੀਂ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਆਪਣੀ ਸਕਿਨ ਨੂੰ ਇੱਕਦਮ ਕਲੀਨ ਕਰੂਗਾ ਤੇ ਬ੍ਰਾਈਟ ਕਰੂਗਾ ਇੱਕਦਮ। ਤੇ ਆਹ ਆਪਣੇ ਕੋਲ ਬੇਸਣ, ਆਪਣੀ ਤਾਂ ਗੁਥਲੀ ਲਾਈ ਹੋਈ ਗੁਥਲੀ, ਕਿਉਂਕਿ ਮੈਂ ਤਾਂ ਡੇਲੀ ਯੂਜ਼ ਕਰਦੀ ਆ ਬੇਸਣ। ਤੇ ਆਹ ਆਪਾਂ ਇਹਦੇ ਵਿੱਚ ਪਾ ਲਿਆ ਬੇਸਣ। ਮੇਰੀ ਤਾਂ ਆਦਤ ਆ, ਮੈਂ ਡੇਲੀ ਯੂਜ਼ ਕਰਨਾ ਹੀ ਕਰਨਾ। ਮੇਰਾ ਤਾਂ ਜਿਵੇਂ ਤੁਹਾਨੂੰ ਦੱਸਾਂ ਕਿ ਇੱਕ ਭੈਣ ਨੇ ਮੈਨੂੰ ਕਮੈਂਟ ਵੀ ਕੀਤਾ ਸੀ ਕਿ ਡੇਲੀ ਫੇਸ ਵਾਸ਼ ਕੀ ਕਰੀਏ ਹਨਾ, ਤੇ ਕੋਈ ਨੈਚੁਰਲ ਦੱਸੋ। ਤੇ ਨੈਚੁਰਲ ਇਹੀ ਆ ਕਿ ਤੁਸੀਂ ਥੋੜਾ ਜਿਹਾ ਚਮਚੇ ਦੇ ਨਾਲ ਹੱਥ ਤੇ ਪਾ ਲਓ, ਅੱਧੋ ਅੱਧੇ ਤੋਂ ਵੀ ਅੱਧਾ ਚਮਚਾ ਇੱਥੇ ਤਲੀ ਤੇ ਹੀ ਪਾ ਲਓ ਤੇ ਉੱਪਰ ਇਹਦੇ ਗੁਲਾਬ ਜਲ ਪਾ ਲਓ। ਜੇ ਗੁਲਾਬ ਜਲ ਨਹੀਂ ਪਾਉਣਾ, ਤੁਸੀਂ ਥੋੜਾ ਜਿਹਾ ਦਹੀਂ ਪਾ ਲਓ ਵਿੱਚ। ਦਹੀਂ ਪਾ ਕੇ ਜਦੋਂ ਤੁਸੀਂ ਨਹਾਉਣ ਜਾਣਾ, ਉਸ ਤੋਂ ਪਹਿਲਾਂ ਤੁਸੀਂ ਆਪਣੇ ਫੇਸ ਦੀ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਮਸਾਜ ਕਰਕੇ ਫਿਰ ਠੰਡੇ ਪਾਣੀ ਨਾਲ ਆਪਣਾ ਫੇਸ ਲਿਓ ਧੋ, ਤੇ ਬਹੁਤ ਵਧੀਆ ਗਲੋ ਆਊਗਾ ਤੁਹਾਡਾ। ਨੈਚੁਰਲ ਜਿਹੜਾ ਫੇਸ ਵਾਸ਼ ਆ, ਇਹਦੇ ਤੋਂ ਵਧੀਆ ਹੋਰ ਕੋਈ ਫੇਸ ਵਾਸ਼ ਨਹੀਂਗਾ, ਕਿਉਂਕਿ ਜੋ ਵੀ ਗੰਦਗੀ, ਡਸਟ ਵਗੈਰਾ ਜੋ ਫੇਸ ਤੇ ਜੰਮੀ ਹੁੰਦੀ ਹੈ, ਇੱਕਦਮ ਆਪਣੀ ਸਕਿਨ ਕਲੀਨ ਹੋ ਜਾਂਦੀ ਆ ਤੇ ਇੱਕਦਮ ਗਲੋ ਆ ਜਾਂਦਾ ਚਿਹਰੇ ਦੇ ਉੱਪਰ। ਤੁਸੀਂ ਇਦਾਂ ਹੀ ਲਗਾ ਸਕਦੇ ਹੋ। ਤੇ ਆਹ ਆਪਾਂ ਇਹਦੇ ਵਿੱਚ ਪਾ ਲਿਆ, ਆਪਾਂ ਕਰ ਲਿਆ ਮਿਕਸ ਇਹਨੂੰ। ਇੱਕ ਚੀਜ਼ ਇਹਦੇ ਵਿੱਚ ਆਪਾਂ ਹੋਰ ਐਡ ਕਰ ਲੈਨੇ ਆ, ਤੁਸੀਂ ਹੈਰਾਨ ਰਹਿ ਜਾਓਗੇ ਕਿ ਇੰਨਾ ਜ਼ਿਆਦਾ ਗਲੋ ਆਇਆ। ਆਹ ਆਪਾਂ ਐਲੋਵੀਰਾ ਜੈਲ ਇਹਦੇ ਵਿੱਚ ਪਾ ਲੈਨੇ ਆ। ਬਹੁਤ ਜ਼ਿਆਦਾ ਵਧੀਆ ਗਲੋ ਆਊਗਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਿਆ ਮਿਕਸ। ਤੇ ਹੁਣ ਆਪਾਂ ਇਹਨੂੰ ਇਦਾਂ ਆਪਣੇ ਫੇਸ ਦੇ ਉੱਪਰ, ਤੇ ਇਹਦੇ ਵਿੱਚ ਆਪਾਂ ਜਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਸਾਰੀਆਂ ਹੀ ਬਹੁਤ ਜ਼ਿਆਦਾ ਵਧੀਆ ਏ। ਇੱਕਦਮ ਤੁਹਾਡਾ ਫੇਸ ਆ ਜਿਹੜਾ ਚਮਕਣ ਲੱਗ ਜੂਗਾ। ਜਿਵੇਂ ਆਪਾਂ ਕਈ ਵਾਰ ਕਹਿੰਦੇ ਆ ਨਾ ਕਿ ਹਾਏ ਦੇਖੀ, ਆਪਾਂ ਕਿਤੇ ਰਸਤੇ 'ਚ ਜਾ ਰਹੇ ਹੋਈਏ ਜਾਂ ਆਪਾਂ ਨੂੰ ਕਿਤੇ ਬੱਸ ਦੇ ਵਿੱਚ ਜਾਂ ਕਿਤੇ ਵੀ ਕਹੀਦਾ ਨਾ, ਇਸ ਭੈਣ ਦੇ ਚਿਹਰੇ ਤੇ ਚਮਕ ਦੇਖੋ ਕਿੰਨੀ ਆ। ਤੇ ਜੇ ਤੁਸੀਂ ਇਦਾਂ ਦੀ ਰੈਮੇਡੀਜ਼ ਬਣਾ ਕੇ ਲਗਾਉਂਦੇ ਹੋ ਤੇ ਤੁਹਾਨੂੰ ਵੀ ਲੋਕ ਪੁੱਛਣਗੇ ਕਿ ਤੁਹਾਡੇ ਚਿਹਰੇ ਤੇ ਇੰਨੀ ਚਮਕ ਕਿਵੇਂ ਆ। ਬਹੁਤ ਜ਼ਿਆਦਾ ਵਧੀਆ ਚਮਕ ਆਉਂਦੀ ਆ।
ਤੇ ਮੈਨੂੰ ਬਹੁਤ ਵਧੀਆ ਲੱਗਦੀਆਂ ਛੋਟੀਆਂ ਛੋਟੀਆਂ ਇਦਾਂ ਦੀਆਂ ਚੀਜ਼ਾਂ ਕਰਨੀਆਂ ਹਨਾ। ਆਪਣੇ ਤੇ ਵੀ ਮੈਂ ਅਪਲਾਈ ਕਰਦੀ ਆ, ਮੈਨੂੰ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਹੀ ਦਿਖਾਉਂਦੀ ਆ, ਮੈਨੂੰ ਖੁਦ ਨੂੰ ਵੀ ਸੀਗਾ ਕਿ ਮੈਂ ਲਗਾਨੀ ਆ। ਮੈਨੂੰ ਤਾਂ ਆਪ ਨੂੰ ਐ ਲੱਗੀ ਜਾਂਦਾ ਕਿ ਮੇਰਾ ਫੇਸ ਨਾ ਥੋੜਾ ਡੱਲ ਜਿਹਾ ਲੱਗ ਰਿਹਾ ਸੀਗਾ, ਤੇ ਮੈਂ ਸੋਚਿਆ ਕਿ ਚਲੋ ਨਾਲੇ ਤਾਂ ਆਪਾਂ ਵੀਡੀਓ ਸ਼ੇਅਰ ਕਰਦੇ ਆਂ ਭੈਣਾਂ ਦੇ ਨਾਲ, ਨਾਲੇ ਆਪਾਂ ਖੁਦ ਵੀ ਆਪਣਾ ਫੇਸ ਕਲੀਨ ਕਰਦੇ ਆਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਆ, ਦੋ ਤਿੰਨ ਦਿਨ ਹੋ ਚੱਲੇ ਆ, ਬਾਹਲੀ ਗਰਮੀ ਆ। ਤੇ ਇਹ ਹੁੰਦਾ ਹੈ ਕਿ ਧੁੱਪੇ ਛਾਵੇਂ ਕੰਮ ਤਾਂ ਆਪਾਂ ਨੂੰ ਕਰਨਾ ਹੀ ਪੈਂਦਾ ਹੈ ਨਾ, ਇਹ ਨਹੀਂ ਕਿ ਆਪਾਂ ਨੂੰ ਕੰਮ ਨਹੀਂ ਕਰਨਾ ਪੈਂਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਲਗਾ ਲੈਣਾ। ਤੁਸੀਂ ਇਹਨੂੰ ਇਦਾਂ ਇਦਾਂ ਵੀ ਕਰ ਸਕਦੇ ਹੋ ਥੋੜਾ ਟਾਈਮ ਇਦਾਂ, ਜੋ ਵੀ ਡਸਟ ਵਗੈਰਾ ਹੋਊਗੀ ਚੰਗੀ ਤਰ੍ਹਾਂ ਤੁਹਾਡੇ ਫੇਸ ਦੇ ਉੱਪਰੋਂ ਲਹਿ ਜੂਗੀ। ਬਹੁਤ ਵਧੀਆ ਰਿਜ਼ਲਟ ਆ, ਹੱਦੋਂ ਵੱਧ ਕੇ ਵਧੀਆ ਰਿਜ਼ਲਟ ਇਹਦਾ। ਤੇ ਇਹਨੂੰ ਆਪਾਂ ਇਦਾਂ ਹੀ ਲਗਾ ਕੇ ਤੁਸੀਂ ਦਸ ਮਿੰਟ ਪੰਦਰਾਂ ਮਿੰਟ ਲਗਾ ਕੇ ਛੱਡ ਸਕਦੇ ਹੋ। ਬਹੁਤ ਵਧੀਆ ਰਿਜ਼ਲਟ ਆ। ਤੁਸੀਂ ਕਿਤੇ ਵੀ ਜਾਣਾ, ਮਤਲਬ ਮੈਰਿਜ ਵਗੈਰਾ ਤੇ ਤੁਹਾਡੇ ਕੋਲ ਟਾਈਮ ਨਹੀਂ ਬਿਲਕੁਲ ਵੀ, ਤੁਸੀਂ ਸਵੇਰ ਹੀ ਆਹ ਕਰਾਇਓ ਕਰ ਲਿਓ, ਬਹੁਤ ਵਧੀਆ ਰਿਜ਼ਲਟ ਆਊਗਾ। ਨਾਲੇ ਤਾਂ ਤੁਹਾਡੇ ਪੈਸੇ ਬਚਾਉਂਦੇ ਆ। ਕਈ ਤਾਂ ਪਾਰਲਰਾਂ ਦੇ ਵਿੱਚ ਇੰਨਾ ਨਾ ਜਾ ਕੇ ਖਰਚਾ ਕਰਦੇ ਹੋ, ਸਕਿਨ ਖਰਾਬ ਹੋ ਜਾਂਦੀ ਹੈ, ਕਿਉਂਕਿ ਜਿਹੜੇ ਆਪਾਂ ਨੂੰ ਪਤਾ ਨਹੀਂ ਵੀ ਉਹ ਕਿਹੜੇ ਕਿਹੜੇ ਪ੍ਰੋਡਕਟ ਲਗਾਉਂਦੇ ਆ, ਆਪਾਂ ਨੂੰ ਦਿਖਾਉਂਦੇ ਕੁਝ ਹੋਰ ਆ, ਲਗਾਉਂਦੇ ਕੁਝ ਹੋਰ ਆ। ਇਦਾਂ ਦਾ ਵੀ ਟਾਈਮ। ਇੱਕ ਭੈਣ ਮੇਰੇ ਕੋਲੇ ਆਈ, ਕਹਿੰਦੀ ਨਾ ਮੈਂ ਫੇਸ਼ੀਅਲ ਕਰਾਇਆ ਤੇ ਉਹਨਾਂ ਨੇ ਕਹਿੰਦੀ ਪਹਿਲਾਂ ਤਾਂ ਮੇਰੇ ਸਾਹਮਣੇ ਜਿਹੜਾ ਮੈਨੂੰ ਆਂਦੀ ਚਾਹੀਦਾ ਸੀਗਾ, ਮੈਂ ਕਿਹਾ ਵੀ ਮੈਂ ਆਹ ਵਾਲਾ ਕਰਾਉਣਾ ਹੈ, ਕਹਿੰਦੀ ਉਹ ਹੀ ਡੱਬੀਆਂ ਰੱਖਤੀਆਂ। ਤੇ ਕਹਿੰਦੀ ਬਾਅਦ ਵਿੱਚ ਨਾ ਕਹਿੰਦੀ ਮੈਨੂੰ ਐਂ ਲੱਗੇ ਵੀ ਹਾਏ ਪਤਾ ਨਹੀਂ ਇਹਨਾਂ ਨੇ ਕੀ ਲਗਾਇਆ, ਆਂਦੀ ਬਿਲਕੁਲ ਗਲੋ ਨਹੀਂ ਆਇਆ, ਕੁਝ ਵੀ ਨਹੀਂ ਹੋਇਆ। ਈਵਨ ਕਿ ਉਹ ਕਹਿਣ ਲੱਗ ਗਏ, ਕਹਿੰਦੇ ਮੇਰੀ ਸਕਿਨ ਜਲਣ ਲੱਗ ਗਈ, ਫੇਸ ਨੂੰ ਨਾ ਐ ਜਲਣ ਹੋਣ ਲੱਗ ਗਈ। ਕਹਿੰਦੀ ਮੈਂ ਵਿੱਚ ਹੀ ਕਹਿ ਦਿੱਤਾ ਕਿ ਮੇਰੇ ਤਾਂ ਬਹੁਤ ਜ਼ਿਆਦਾ ਫੇਸ ਜਲ ਰਿਹਾ ਏ, ਵੀ ਮੈਂ ਤਾਂ ਨਹੀਂ ਕਰਾਉਣਾ। ਕੋਈ ਪੈਕ ਲਗਾਇਆ ਸੀ ਉਹਨਾਂ ਨੇ, ਤੇ ਉਹ ਕੈਮੀਕਲ ਵਾਲੇ ਪੈਕ ਹੁੰਦੇ ਆ, ਕਿਸੇ ਨੂੰ ਸੂਟ ਕਰਦੇ ਆ, ਕਿਸੇ ਨੂੰ ਨਹੀਂ ਕਰਦੇ। ਫਿਰ ਆਪਣੇ ਇੰਡੀਆ ਦੇ ਵਿੱਚ ਇਹ ਹੁੰਦਾ ਏ ਕਿ ਕਿਹੜਾ ਕੋਈ ਟੈਸਟ ਵਗੈਰਾ ਸਕਿਨ ਦਾ ਕਰਕੇ ਆਪਾਂ, ਜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਇਹ ਹੁੰਦਾ ਕਿ ਫੇਸ਼ੀਅਲ ਕਰਦੇ ਆ ਨਾ ਤੇ ਟੈਸਟ ਕਰਦੇ ਆ ਵੀ ਕਿਹੜਾ ਸੂਟ ਕਰੂਗਾ। ਜਿਵੇਂ ਮੇਕਅਪ ਲਾ ਲਓ, ਆਪਣੇ ਆ ਹੁਣ ਫੇਸ ਪਾਊਡਰ ਆ, ਇੱਕ ਟੋਨ ਤੇ ਜਿਹੜਾ ਮਰਜ਼ੀ ਚੱਕ ਚੱਕ ਕੇ ਉਹੀ ਲਾਈ ਜਾਂਦੀਆਂ ਭੈਣਾਂ। ਪਰ ਜਿਹੜਾ ਬਾਹਰ ਕੰਟਰੀ ਦੇ ਵਿੱਚ ਤੁਹਾਨੂੰ ਜੇ ਤੁਸੀਂ ਫੇਸ ਖਰੀਦਣ ਚਲੇ ਜਾਓਗੇ ਨਾ, ਤੇ ਉਹ ਦੇਖਣਗੇ ਤੁਹਾਡੀ ਸਕਿਨ ਟੋਨ ਮੈਚ ਕਰਦੀ ਹੈ ਇਹਦੇ ਨਾਲ, ਉਹ ਵਾਲਾ ਤੁਹਾਨੂੰ ਦੇਣਗੇ। ਤੇ ਆਪਣੇ ਤਾਂ ਉਹੀ ਚੱਲੀ ਜਾਂਦਾ ਰਹਿੰਦਾ ਕੰਮ। ਤੇ ਆਪਣੇ ਤਾਂ ਫੇਸ਼ੀਅਲ ਵੀ ਇਹ ਨਹੀਂ ਹੈਗਾ ਵੀ ਕਿਹੜੀ ਸਕਿਨ ਵਾਲੇ ਨੂੰ ਕਿਹੜਾ ਕਰਨਾ ਹੈ, ਬਸ ਨੱਪੀ ਜਾਣਾ। ਕੁਛ ਆਪਣੀਆਂ ਭੈਣਾਂ ਵੀ ਜਾ ਕੇ ਕਹਿ ਦਿੰਦੀਆਂ, ਉਹ ਦੂਜੀ ਭੈਣ ਨੇ ਆਹ ਵਾਲਾ ਕਰਾਇਆ ਸੀ, ਲੋਟਸ ਦਾ ਕਰਾਇਆ ਸੀ, ਮੈਂ ਉਹ ਕਰਾਉਣਾ, ਗੋਲਡ ਦਾ ਕਰਾਇਆ ਸੀ, ਮੈਂ ਉਹ ਕਰਾਉਣਾ। ਉਹ ਐਂ ਪੁੱਛ ਲੈਂਦੇ ਤੁਸੀਂ ਕਿਹੜਾ ਕਰਾਉਣਾ। ਫਿਰ ਉਹ ਇਹ ਨਹੀਂ ਦੇਖਦੇ ਵੀ ਤੁਹਾਡੀ ਸਕਿਨ ਨੂੰ ਇਹ ਵਾਲਾ ਨਹੀਂ ਸੂਟ ਕਰੂਗਾ, ਤੁਸੀਂ ਆਹ ਨਾ ਕਰਿਓ।
ਤੇ ਉਹਨਾਂ ਨੇ ਚੁੱਪ ਕਰਕੇ ਪੈਸੇ ਲੈਣੇ ਹੁੰਦੇ ਆ, ਉਹਨਾਂ ਨੇ ਤਾਂ ਕਰ ਹੀ ਦੇਣਾ, ਹਨਾ। ਜਦੋਂ ਬਾਅਦ ਚ ਆਪਾਂ ਨੂੰ ਰਿਜ਼ਲਟ ਮਾੜੇ ਮਿਲਦੇ ਆ, ਫਿਰ ਆਪਾਂ ਇਹ ਸੋਚਦੇ ਘਰੇ ਆ ਕੇ ਕਿ ਹਾਏ ਪੈਸੇ ਵੀ ਬਰਬਾਦ ਕਰਤੇ ਤੇ ਆਪਾਂ ਨੂੰ ਕੁਝ ਫਰਕ ਵੀ ਨਹੀਂ ਪਿਆ। ਇਦੂੰ ਚੰਗਾ ਹੈ ਕਿ ਆਪਾਂ ਸਿੰਪਲ ਜਿਹੇ ਕੰਮ ਆ, ਇਹਦੇ ਨਾਲ ਤੁਹਾਨੂੰ ਜੇ ਮੰਨ ਲਓ ਕਿ ਤੁਹਾਨੂੰ ਕੋਈ ਫਾਇਦਾ ਨਹੀਂ ਨਾ ਹੋਊਗਾ, ਤੁਹਾਡਾ ਨੁਕਸਾਨ ਵੀ ਬਿਲਕੁਲ ਨਹੀਂ ਹੋਊਗਾ। ਇਹ ਹੈਗਾ ਕਿ ਨਾ ਤੁਹਾਡਾ ਕੋਈ ਪੈਸਾ ਖਰਚ ਹੋਊਗਾ, ਬਸ ਸਿੰਪਲ ਜਿਹਾ ਕਿੰਨਾ ਕੁ ਚੌਲ ਵੀ ਆਪਾਂ ਘਰੇ ਲਿਆਉਣੇ, ਆਪਾਂ ਉਹੀ ਆਪਦੇ ਪੀਸ ਕੇ ਰੱਖ ਸਕਦੇ ਹਾਂ ਸਟੋਰ ਕਰਕੇ, ਵਾਧੂ ਟਾਈਮ ਚੱਲਦਾ। ਵੇਸਣ ਵੀ ਆਪਣੇ ਘਰੇ ਆਉਂਦਾ ਹੀ, ਆਪਾਂ ਮੰਗਾ ਕੇ ਰੱਖਦੇ ਹੀ ਆ, ਤਕਰੀਬਨ ਹੀ ਆਪਾਂ ਸੌਦੇ ਦੇ ਵਿੱਚ ਮੰਗਾਉਣੇ ਆ, ਵੇਸਣ ਵੀ ਘਰੇ ਹੁੰਦਾ ਏ। ਤੇ ਰਹਿ ਗਈ ਐਲੋਵੀਰਾ, ਤਿਲ, ਚਲੋ ਇਦਾਂ ਦੀਆਂ ਚੀਜ਼ਾਂ ਤਾਂ ਆਪਾਂ ਕਿੰਨੇ ਕੁ ਦੀ ਆ ਜਾਂਦੀ ਹੈ, ਚਾਲੀ ਪੰਜਾਹ ਰੁਪਏ ਦਾ ਹੋਊਗਾ ਇਹ, ਬਹੁਤ ਟਾਈਮ ਨਹੀਂ ਮੁੱਕਦਾ। ਆਪਾਂ ਇੰਨਾ ਕਿੰਨਾ ਕੁ ਯੂਜ਼ ਕਰਨਾ ਹੁੰਦਾ ਹੈ, ਥੋੜਾ ਜਿਹਾ ਆਪਾਂ ਲਗਾਉਂਦੇ ਹਾਂ ਹਨਾ, ਤੇ ਕੋਈ ਔਖੀਆਂ ਨਹੀਂ, ਜਮਾਂ ਹੀ ਨਾਰਮਲ ਘਰ ਦੀਆਂ ਚੀਜ਼ਾਂ, ਦਹੀਂ ਵੀ ਘਰੇ ਹੁੰਦਾ ਏ। ਚਲੋ ਜੇ ਤੁਸੀਂ ਐਲੋਵੀਰਾ ਜੈਲ ਨਹੀਂ ਵੀ ਹੈਗਾ ਕੋਲੇ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਮੈਨੂੰ ਇਹ ਆ ਕਿ ਚਲੋ ਵਧੀਆ ਲੱਗਦਾ ਐਲੋਵੀਰਾ ਜੈਲ ਪਾਇਆ ਹੋਵੇ ਵਿੱਚ, ਤੇ ਕਈ ਭੈਣਾਂ ਕੋਲੇ ਨਹੀਂ ਹੈਗਾ, ਬਣਾ ਸਕਦੇ ਹੋ। ਚੌਲਾਂ ਦਾ ਆਟਾ ਲੈ ਲਿਓ, ਬੇਸਣ ਲੈ ਲਿਓ, ਦਹੀਂ ਲੈ ਲਿਓ। ਜੇ ਤੁਹਾਡੇ ਕੋਲੇ ਚੌਲਾਂ ਦਾ ਆਟਾ ਵੀ ਨਹੀਂ ਹੈਗਾ, ਤੁਸੀਂ ਬੇਸਣ ਤੇ ਦਹੀਂ ਮਿਕਸ ਕਰਕੇ ਇਹ ਹੀ ਲਗਾ ਲਿਓ ਤੇ ਫਿਰ ਤੁਸੀਂ ਦੇਖਿਓ। ਜਿਹੜੀਆਂ ਭੈਣਾਂ ਨੂੰ ਨਿੰਬੂ ਸੂਟ ਕਰਦਾ ਏ, ਉਹ ਥੋੜਾ ਜਿਹਾ ਨਿੰਬੂ ਵਿੱਚ ਮਿਲਾ ਸਕਦੇ ਹੋ ਤੁਸੀਂ, ਉਦੋਂ ਵੱਧ ਕੇ ਰਿਜ਼ਲਟ ਵਧੀਆ ਆਊਗਾ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਮੈਂ ਤਾਂ ਬਈ ਇਹੀ ਹਮੇਸ਼ਾ ਤੋਂ ਇਦਾਂ ਦੀਆਂ ਚੀਜ਼ਾਂ ਹੀ ਲਗਾਈਆਂ, ਮੈਂ ਕਦੇ ਫੇਸ਼ੀਅਲ ਨਹੀਂ ਕਰਵਾਇਆ। ਮੈਨੂੰ ਐਂ ਹੁੰਦਾ ਕਿ ਪਤਾ ਨਹੀਂ ਕੀ ਹੋਊਗਾ, ਕੀ ਲਗਾਉਣਗੇ, ਹਨਾ। ਤੇ ਮੈਂ ਜੋ ਆਪਣਾ ਐਕਸਪੀਰੀਅੰਸ ਤਾਂ ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਮੈਂ ਤਾਂ ਇਦਾਂ ਹੀ ਕਰਦੀ ਹਾਂ, ਪਰ ਮੇਰੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਾ ਸਕਿਨ ਬਹੁਤ ਵਧੀਆ ਪਈ ਆ। ਮੈਨੂੰ ਹਰ ਕੋਈ ਕਹਿ ਦਿੰਦਾ ਕਿ ਹਾਏ ਤੁਹਾਡੀ ਸਕਿਨ ਬਹੁਤ ਵਧੀਆ, ਤੁਸੀਂ ਕੀ ਲਗਾਉਂਦੇ ਹੋ? ਤੇ ਉਹ ਜਿਵੇਂ ਆਪਾਂ ਕਹਿ ਦਿੰਦੇ ਵੀ ਮੂੰਹ ਕੀਤੀ ਵਡਿਆਈ ਹੋ ਜਾਂਦੀ ਆ, ਤੇ ਉਸ ਟਾਈਮ ਮੈਨੂੰ ਬੜੀ ਖੁਸ਼ੀ ਜਿਹੀ ਮਹਿਸੂਸ ਹੁੰਦੀ ਆ ਕਿ ਚਲੋ ਮੈਂ ਕਦੇ ਵੀ ਕੋਈ ਮਾਰਕੀਟ ਤੋਂ ਇੰਨਾ ਕੋਈ ਮਹਿੰਗੇ ਪ੍ਰੋਡਕਟ ਲਿਆ ਕੇ ਮੈਂ ਕਦੇ ਯੂਸ ਨਹੀਂ ਕੀਤੇ, ਮੇਰੀਆਂ ਸਿੰਪਲ ਜਿਹੀਆਂ ਆਹ ਚੀਜ਼ਾਂ ਏ ਤੇ ਵੀ ਮੈਨੂੰ ਇਹਦੇ ਨਾਲ ਇੰਨਾ ਹੀ ਫਾਇਦਾ ਹੁੰਦਾ ਏ ਜਿਹੜਾ ਮੈਨੂੰ ਭੈਣਾਂ ਪੁੱਛ ਲੈਂਦੀਆਂ, ਤੇ ਮੈਨੂੰ ਬਹੁਤ ਵਧੀਆ ਲੱਗਦਾ ਏ ਕਿ ਚਲੋ ਹਨਾ ਆਪਾਂ ਇਹ ਕਰਦੇ ਤਾਂ ਛੋਟਾ ਜਿਹਾ ਹੀ ਕੰਮ ਹੈਗਾ ਘਰੇ, ਤੇ ਮੈਂ ਕਹਿੰਦੀ ਇਹ ਮੈਨੂੰ ਵਧੀਆ ਵੀ ਭੈਣਾਂ ਮੈਨੂੰ ਪੁੱਛਣਗੀਆਂ ਤੁਹਾਡਾ ਫੇਸ ਨਾ ਚਮਕੀ ਜਾਂਦਾ ਏ, ਤੁਸੀਂ ਕੀ ਲਗਾਉਂਦੇ ਹੋ? ਤੇ ਮੈਨੂੰ ਐਂ ਜੇ ਬੜਾ ਖੁਸ਼ੀ ਜਿਹੀ ਮਹਿਸੂਸ ਹੁੰਦੀ ਆ। ਤੇ ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ, ਤੁਹਾਨੂੰ ਉਤਾਰ ਕੇ ਦਿਖਾਉਂਦੇ ਹਾਂ ਫਿਰ ਇਹਦਾ ਕੀ ਰਿਜ਼ਲਟ ਆ। ਤੇ ਹਾਂਜੀ, ਫੇਸ ਆਪਾਂ ਧੋ ਆਏ ਆ ਤੇ ਬਹੁਤ ਜ਼ਿਆਦਾ ਵਧੀਆ ਗਲੋ ਆ ਗਿਆ ਫੇਸ ਦੇ ਉੱਪਰ। ਤੁਸੀਂ ਲਗਾ ਕੇ ਦੇਖੋਗੇ ਤੁਹਾਨੂੰ ਫੇਰ ਪਤਾ ਲੱਗੂਗਾ। ਹੁਣ ਤਾਂ ਤੁਸੀਂ ਕਹੋਗੇ ਕਿ ਨਹੀਂ ਵੀ ਆਪਾਂ ਨੂੰ ਐਦਾਂ ਦਿਸ ਨਹੀਂ ਰਿਹਾ, ਪਰ ਇੰਨਾ ਜ਼ਿਆਦਾ ਵਧੀਆ ਗਲੋ ਆਇਆ ਨਾ ਕਿ ਬਹੁਤ ਜ਼ਿਆਦਾ ਵਧੀਆ ਗਲੋ ਆ ਗਿਆ। ਤੇ ਤੁਸੀਂ ਕੀ ਕਰਨਾ, ਇਹਨੂੰ ਹੋ ਸਕੇ ਸ਼ਾਮ ਦੇ ਟਾਈਮ ਲਗਾਇਓ ਹਨਾ, ਜਦੋਂ ਤੁਸੀਂ ਸੌਣ ਤੋਂ ਪਹਿਲਾਂ ਲਗਾ ਸਕਦੇ ਹੋ।
ਮੰਨ ਲਓ ਤੁਸੀਂ ਜੇ ਚਲੋ ਮੈਰਿਜ ਵਗੈਰਾ ਤੇ ਜਾਣਾ, ਤੁਸੀਂ ਸਵੇਰ ਉੱਠ ਕੇ ਜਲਦੀ ਲਗਾ ਲਿਓ, ਦਸ ਪੰਦਰਾਂ ਮਿੰਟ ਲਗਾ, ਜਿਵੇਂ ਆਪਾਂ ਕਹਿੰਦੇ ਆ ਵੀ ਤਿਆਰ ਹੋਣ ਤੋਂ ਪਹਿਲਾਂ ਲਗਾਇਓ ਤੁਸੀਂ। ਤੇ ਫਿਰ ਤੁਸੀਂ ਐਂ ਕਰਿਓ, ਉੱਪਰ ਦੀ ਨਾ ਥੋੜੀ ਜੀ, ਜਿਵੇਂ ਮੇਰਾ ਹੁਣ ਸ਼ਾਮ ਦਾ ਟਾਈਮ ਆ ਤੇ ਮੈਂ ਐਲੋਵੀਰਾ ਜੈਲ ਲਗਾ ਲੂੰਗੀ, ਤੇ ਤੁਸੀਂ ਵੀ ਲਗਾ ਸਕਦੇ ਹੋ। ਐਲੋਵੀਰਾ ਜੈਲ ਲਗਾਇਆ ਹੋਊਗਾ, ਤੁਹਾਡਾ ਮੇਕਅਪ ਵੀ ਬਹੁਤ ਵਧੀਆ ਲੱਗੂਗਾ ਤੇ ਤੁਹਾਡੀ ਸਕਿਨ ਆ ਜਿਹੜੀ ਇੱਕਦਮ ਐ ਟਾਈਟ ਤੇ ਬਹੁਤ ਵਧੀਆ ਲੱਗੂ। ਤੇ ਇਹ ਤੁਸੀਂ ਪੈਕ ਲਗਾ ਕੇ ਉੱਤੋਂ ਦੀ ਥੋੜੀ ਜਿਹੀ ਐਲੋਵੀਰਾ ਜੈਲ ਫੇਸ ਦੇ ਉੱਪਰ ਜ਼ਰੂਰ ਲਗਾ ਕੇ, ਤੇ ਮੈਂ ਤਾਂ ਹੁਣ ਇਹ ਆ ਕਿ ਮੇਰਾ ਜਿਵੇਂ ਹੋ ਗਏ, ਕਿੰਨਾ ਟਾਈਮ ਹੋ ਗਿਆ ਮੈਂ ਵੀਡੀਓ ਬਣਾ ਰਹੀ ਆ, ਅੱਠ ਵੱਜਣ ਵਾਲੇ ਆ, ਤੇ ਮੈਂ ਹੁਣ ਉੱਤੋਂ ਦੀ ਜਦੋਂ ਸੌਣ ਜਾਊਂਗੀ ਤੇ ਕਿਉਂਕਿ ਕਲੀਨ ਹੋ ਗਿਆ ਫੇਸ ਚੰਗੀ ਤਰ੍ਹਾਂ। ਜ਼ਿਆਦਾ ਆਪਾਂ ਨੂੰ ਇਹ ਹੁੰਦਾ ਕਿ ਆਪਾਂ ਸ਼ਾਮ ਨੂੰ ਕਲੀਨ ਕਰਕੇ ਸੌਈਏ, ਹਨਾ। ਸਵੇਰ ਮਿੱਟੀ ਘੱਟਾ ਜਿਹੜਾ ਸਵੇਰ ਦਾ ਪਿਆ ਹੁੰਦਾ, ਸ਼ਾਮ ਨੂੰ ਪੂਰੀ ਤਰ੍ਹਾਂ ਤੇ ਆਪਣੇ ਜਿਵੇਂ ਆਪਾਂ ਕਹਿੰਦੇ ਆਪਾਂ ਖੁਦ ਰੈਸਟ ਕਰਦੇ ਹਾਂ, ਆਪਣੇ ਫੇਸ ਨੂੰ ਵੀ ਰੈਸਟ ਮਿਲਦੀ ਆ। ਉਸ ਟਾਈਮ ਜਿਹੜੀ ਵੀ ਚੀਜ਼ ਆਪਾਂ ਇਹਦੇ ਤੇ ਲਗਾਈ ਹੋਊਗੀ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਊਗਾ। ਕੁਝ ਵੀ ਲਗਾਉਣਾ ਤੁਸੀਂ ਪੈਕ ਵਗੈਰਾ, ਤੁਸੀਂ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਕਿ ਰਾਤ ਨੂੰ ਲਗਾਓ, ਸੌਣ ਤੋਂ ਜਾਣ ਤੋਂ ਪਹਿਲਾਂ ਲਗਾ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਊਗਾ। ਤੇ ਜੇ ਤੁਸੀਂ ਚਲੋ ਮੈਰਿਜ ਵਗੈਰਾ ਤੇ ਜਾਣਾ ਤਾਂ ਸਵੇਰ ਲਗਾ ਕੇ ਤੇ ਫਿਰ ਆ ਉੱਪਰ ਦੀ ਐਲੋਵੀਰਾ ਜੈਲ ਜ਼ਰੂਰ ਲਗਾਇਓ, ਤੇ ਫਿਰ ਤੁਸੀਂ ਦੇਖਿਓ ਆਪਣੇ ਆਪ ਤੁਹਾਨੂੰ ਲੱਗੂਗਾ ਕਿ ਇੰਨਾ ਵਧੀਆ ਫੇਸ ਹੋ ਗਿਆ, ਗਲੋ ਵੀ ਵਧੀਆ ਹੈ ਸਕਿਨ। ਜਿੰਨਾ ਭੈਣਾਂ ਦੀ ਸਕਿਨ ਲੂਜ਼ ਲੂਜ਼ ਲੱਗਦੀ ਹੈ ਨਾ, ਤੇ ਉਹ ਭੈਣਾਂ ਇਹ ਫੀਲ ਕਰਨਗੀਆਂ ਕਿ ਸਾਡਾ ਫੇਸ ਨਾ ਅੱਜ ਵੀ ਟਾਈਟ ਟਾਈਟ ਸਕਿਨ ਲੱਗ ਰਹੀ ਹੈ ਸਾਡੀ। ਤੇ ਜ਼ਰੂਰ ਬਣਾ ਕੇ ਲਗਾਇਓ ਤੁਸੀਂ, ਸੌਖਾ ਜਿਹਾ ਕੰਮ ਆਪਾਂ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਬਿਲਕੁਲ ਹੀ ਖਰਚੇ ਤੋਂ ਫ੍ਰੀ ਵਾਲਾ ਕੰਮ ਹੀ ਦੱਸਦੇ ਹਾਂ, ਖਰਚਾ ਵੀ ਨਾ ਹੋਵੇ ਭੈਣਾਂ ਦਾ ਤੇ ਭੈਣਾਂ ਨੂੰ ਫਰਕ ਵੀ ਬਹੁਤ ਜ਼ਿਆਦਾ ਪਵੇ। ਤੇ ਬਹੁਤ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ ਕਿ ਦੀਦੀ ਤੁਹਾਡਾ ਆਹ ਵਾਲਾ ਪੈਕ ਲਗਾਇਆ ਸੀ ਅਸੀਂ, ਸਾਨੂੰ ਬਹੁਤ ਫਰਕ ਪਿਆ, ਆਹ ਵਾਲੀ ਰੈਮੇਡੀ ਅਸੀਂ ਯੂਜ਼ ਕੀਤੀ, ਸਾਨੂੰ ਬਹੁਤ ਫਰਕ ਪੈ ਗਿਆ। ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਜਦੋਂ ਭੈਣਾਂ ਇਦਾਂ ਕਮੈਂਟ ਕਰਦੀਆਂ ਕਿ ਸਾਨੂੰ ਬਹੁਤ ਜ਼ਿਆਦਾ। ਫਿਰ ਕਈ ਭੈਣਾਂ ਦੇ ਮੈਨੂੰ ਫੋਨ ਵੀ ਆਉਂਦੇ ਆ, ਕਹਿੰਦੀਆਂ ਭੈਣੇ ਤੁਹਾਡੇ ਵਾਲੀ ਆਹ ਰੈਮੇਡੀ ਅਸੀਂ ਵਾਲਾਂ ਤੇ ਲਗਾਈ, ਸਾਡੇ ਵਾਲ ਵਧ ਗਏ, ਸਾਨੂੰ ਆਹ ਫੇਸ ਤੇ ਲਗਾਇਆ ਸੀ, ਸਾਡਾ ਫੇਸ ਵਧੀਆ ਹੋ ਗਿਆ। ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਚਲੋ ਆਪਾਂ ਕਿਸੇ ਦੇ ਕੰਮ ਆ ਸਕੀਏ, ਹਨਾ। ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਬਸ ਤੁਸੀਂ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ ਵੀਡੀਓ ਨੂੰ, ਬਸ ਤੁਸੀਂ ਇੰਨਾ ਹੀ ਕੰਮ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ, ਇੱਕ ਲਾਈਕ ਕਰ ਦਿਆ ਕਰੋ ਪਿਆਰਾ ਜਿਹਾ, ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਰਿਕੁਐਸਟ ਕਰਦੇ ਆ ਤੁਹਾਡੇ ਅੱਗੇ ਕਿ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਜਿੰਨੀ ਆਪਣੀ ਵੀਡੀਓ ਸ਼ੇਅਰ ਹੋਊਗੀ ਸਾਰੀਆਂ ਭੈਣਾਂ ਤੱਕ ਆਪਣੀ ਵੀਡੀਓ ਪਹੁੰਚੂਗੀ, ਠੀਕ ਹੈ ਨਾ। ਤੇ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀਡੀਓ ਦੇਖਣ ਵਾਸਤੇ ਤੇ ਇੱਥੋਂ ਤੱਕ ਲਿਆਉਣ ਵਾਸਤੇ, ਤੁਹਾਡੀ ਸਪੋਰਟ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਈ ਆ। ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਰੇ ਕਿ ਤੁਹਾਨੂੰ ਹਮੇਸ਼ਾ ਤੁਸੀਂ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ ਤੇ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ, ਤਰੱਕੀਆਂ ਬਖਸ਼ੇ। ਤੇ ਠੀਕ ਹੈ ਜੀ, ਧੰਨਵਾਦ।